ਬਾਈ, ਤੁਸੀਂ ਸਭ ਤੋਂ ਪਹਿਲਾਂ ਕੀ ਖਾਧਾ ਸੀ?
ਸਭ ਤੋਂ ਪਹਿਲਾਂ ਮੈਂ ਕਾਮਨ ਹਾਊਸ ਲਿਜ਼ਰਡ, ਜਿਹੜੀ ਆਪਣੇ ਆਮ ਘਰਾਂ ਵਿੱਚ ਪਾਈ ਜਾਂਦੀ ਛਿਪਕਲੀ ਆ, ਲਿਜ਼ਰਡ।
ਅੱਛਾ, ਜਿਹੜੀ ਉਹ ਛਿਪਕਲੀ ਹੁੰਦੀ ਹੈ ਚਿੱਟੀ ਚਿੱਟੀ ਜੀ,
ਹਾਂਜੀ, ਉਹ ਖਾਧੀ ਸਾਰਿਆਂ ਨਾਲੋਂ ਪਹਿਲਾਂ ਮੈਂ।
ਉਹ ਤੁਸੀਂ ਸਭ ਤੋਂ ਪਹਿਲਾਂ ਖਾ ਲਈ।
और ये देखिए, ये अभी भी जिंदा है, देखिए गाइस। तो अब मैं इसे ही खाने वाला हूं। और ये देखिए, मैंने इसको बाइट किया और इसकी अंतड़ियां तक बाहर आ गई है, देखिए। और ये आप देख सकते हैं, मैं इसकी स्किन को उतार रहा हूँ, खींच के इसके बीच में से मैं चीरा लगा दूंगा। और ये देखिए गाइस, और अब इसके बीच में मैं थोड़ा सा चीरा लगाऊंगा। और ये देखिए, मैं नाइफ को रखता हूँ अपनी पॉकेट में। और ये तो बहुत ही अच्छा खाना है आज के लिए मेरा। और ये देखिए गाइस, ये रहा इसका दिल, ये रही इसकी अंतड़ियां, देखिए।
ਹਾਂਜੀ, ਸਭ ਤੋਂ ਪਹਿਲਾਂ ਉਹੀ ਖਾਧੀ ਸਟਾਰਟਿੰਗ ਫਸਟ ਵੀਡੀਓ।
ਡਰ ਨਹੀਂ ਲੱਗਿਆ?
ਨਹੀਂ, ਡਰ ਨਹੀਂ ਲੱਗਿਆ। ਮੈਂ ਉਹਦੀ ਕਾਫੀ ਰਿਸਰਚ ਕਰੀ ਪਹਿਲਾਂ, ਉਹਦੀ ਮੈਂ ਜਾਣਕਾਰੀ ਲਈ ਵੀ ਕਿੰਨੇ ਲੋਕ ਖਾ ਚੁੱਕੇ ਆ ਇਹਨੂੰ, ਵੀ ਹੋਰ ਕਿਹੜੀ ਕੰਟਰੀ ਵਿੱਚ ਖਾਧੀ ਜਾਂਦੀ।
ਹੱਥ ਨਹੀਂ ਕੰਬੇ? ਐ ਨਹੀਂ ਲੱਗਿਆ ਕਿ ਐ ਮੂੰਹ 'ਚ ਪਾਣ ਲੱਗਿਆ ਛਿਪਕਲੀ ਨੂੰ ਫੜ ਕੇ, ਐ ਡਰ ਨਹੀਂ ਲੱਗਿਆ?
ਹਾਂਜੀ, ਨਹੀਂ, ਡਰ ਨਹੀਂ ਲੱਗਿਆ, ਜਮਾਂ ਹੀ ਲੱਗਿਆ। ਹੋਰ
ਕਿੰਨੇ ਜਾਣੇ ਨਾਲ ਖੜੇ ਸੀ, ਕੋਲ ਕਿੰਨੇ ਜਾਣੇ ਖੜੇ ਸੀ?
ਕੋਲੇ ਮੇਰੇ ਤਿੰਨ ਚਾਰ ਮੁੰਡੇ ਖੜੇ ਸੀਗੇ ਨਾਲ, ਫਸਟ ਟਾਈਮ ਤਾਂ ਹੈਗੇ ਸੀਗੇ, ਪਰ ਉਹ ਕਹਿੰਦੇ ਨਾ ਖਾ, ਪਰ ਫਿਰ ਵੀ ਮੈਂ ਖਾ ਲਈ। ਮੈਂ ਕਿਹਾ ਬਣਾਉਣੀ ਆਪਾਂ ਵੀਡੀਓ।
ਤੇ ਉਹ ਇਨਫੋਰਮੇਸ਼ਨ ਤੁਸੀਂ ਦਿੱਤੀ।
ਹਾਂਜੀ।
ਬਾਈ, ਜਿਵੇਂ ਹੁਣ ਤੁਸੀਂ ਇਹ ਇਨਫੋਰਮੇਸ਼ਨ ਦਿੰਦੇ ਹੋ, ਇਹ ਮੈਨੂੰ ਲੱਗਦਾ ਪੂਰੇ ਪੰਜਾਬ ਦੇ ਵਿੱਚ ਤਾਂ ਕੋਈ ਇੱਦਾਂ ਦਾ ਕੰਮ ਕਰਦਾ ਹੀ ਨਹੀਂ ਹੋਊ।
ਹਾਂਜੀ। ਨਹੀਂ, ਇੱਦਾਂ ਦਾ ਕੰਮ ਨਹੀਂ ਕਰਦਾ, ਹੋ ਸਕਦਾ ਬੰਦੇ ਵਿੱਚ ਟੈਲੈਂਟ ਹੁੰਦਾ।
ਇਨਫੋਰਮੇਸ਼ਨ ਆਪਣੇ ਤਰੀਕੇ ਨਾਲ ਉਹ ਦੇ ਸਕਦੇ ਨੇ, ਯਾਨੀ ਉਹ ਕੁਝ ਦੱਸ ਦੇਣਗੇ ਭਾਈ ਆਹ ਛਿਪਕਲੀ ਆ, ਇਹ ਇੱਦਾਂ ਦੀ ਕੰਮ ਕਰਦੀ ਆ।
ਹਾਂਜੀ। ਹਾਂਜੀ।
ਉਹ ਤੁਸੀਂ ਤਾਂ ਕਹਿ ਦਿੰਦੇ ਹੋ ਕਿ ਯਾਰ ਇਹ ਕੰਮ ਕਰਦੀ ਆ, ਲਓ ਤੁਹਾਨੂੰ ਮੈਂ ਖਾ ਕੇ ਦਿਖਾਨਾ, ਇਹਦੇ ਨਾਲ ਕੋਈ ਜ਼ਹਿਰ ਨਹੀਂ ਹੁੰਦਾ, ਇਹ 'ਚ ਕੁਝ ਨਹੀਂ ਹੁੰਦਾ।
ਮੈਂ ਉੱਦਾਂ ਨਹੀਂ ਖਾ ਕੇ ਦਿਖਾਉਂਦਾ, ਅਸੀਂ ਤਾਂ ਇਨਫੋਰਮੇਸ਼ਨ ਦਿੰਦੇ ਹਾਂ ਵੀਰੇ।
ਹੂੰ
ਸਾਡਾ ਏਮ ਹੁੰਦਾ ਕਿ ਵੀ ਹਾਂ ਵੀ ਰਾਈਟ ਇਨਫੋਰਮੇਸ਼ਨ ਦੇਣਾ, ਵੀ ਜਿੱਦਾਂ ਬੰਦਾ ਕੋਈ ਐਮਰਜੈਂਸੀ ਕਿਸੇ ਫੋਰੈਸਟ ਜੰਗਲਾਂ ਦੇ ਵਿੱਚ ਫਸ ਜਾਂਦਾ ਗਾ, ਰੱਬ ਨਾ ਕਰੇ ਕੋਈ ਐਮਰਜੈਂਸੀ ਪੈ ਜੇ, ਬੰਦਾ ਘੁੰਮਣ ਗਿਆ ਕਿਤੇ ਹੈ ਨਾ, ਜਿਵੇਂ ਘਾਟੀ ਘੁੱਟੀ ਜਾ ਡਿੱਗੇ ਤਾਂ ਜਿਵੇਂ ਕਈ ਵਾਰ ਇੱਦਾਂ ਦੇ ਐਕਸੀਡੈਂਟ ਹੁੰਦੇ ਨੇਗੇ, ਜਾਂ ਆਪਣੇ ਆਰਮੀ ਵਾਲਿਆਂ ਨਾਲ ਵੀ ਕਈ ਵਾਰ ਉੱਦਾਂ ਦੇ ਐਕਸੀਡੈਂਟ, ਆਰਮੀ ਨੂੰ ਤਾਂ ਟ੍ਰੇਨਿੰਗ ਦਿੱਤੀ ਹੋਈ ਜਾਂਦੀ ਆ ਮੋਸਟਲੀ ਇਹ ਸਾਰੀਆਂ ਚੀਜ਼ਾਂ।
ਹੂੰ ਆਰਮੀ ਨੂੰ ਫੁੱਲ ਟ੍ਰੇਨਿੰਗ ਦਿੱਤੀ ਆ।
ਹਾਂਜੀ, ਆਰਮੀ ਨੂੰ ਵੀ ਦਿੱਤੀ ਜਾਂਦੀ ਹੈ ਇਹਨਾਂ ਦੀ ਟ੍ਰੇਨਿੰਗ ਤਾਂ ਐਮਰਜੈਂਸੀ ਵਿੱਚ ਕੁਝ ਖਾਣ ਪੀਣ ਦੀ। ਕਮਾਂਡੋ ਵਗੈਰਾ ਨੂੰ ਦਿੱਤੀ ਜਾਂਦੀ ਹੈ, ਉਹ ਸਨੇਕ ਵਗੈਰਾ ਕਿੱਦਾਂ ਖਾ ਸਕਦੇ, ਉਹਨਾਂ ਨੂੰ ਵੀ ਦਿੱਤੀ ਜਾਂਦੀ ਹੈ ਇਨਫੋਰਮੇਸ਼ਨ ਵੀ ਹੈਡ ਰਿਮੂਵ ਕਰੋ ਅਤੇ ਉਹਨੂੰ ਖਾ ਲਓ।
ਹੂੰ
ਮੇਰਾ ਤਾਂ ਏਮ ਇਹੀ ਹੁੰਦਾ ਕਿ ਹਾਂ, ਜਿੱਦਾਂ ਕਿ ਡਿਸਕਵਰੀ ਚੈਨਲ 'ਤੇ ਸ਼ੋਅ ਚੱਲਦਾ ਦਿਖਾਉਂਦੇ ਹੈਗੇ ਵੀ ਸਰਵਾਈਵ ਕਿੱਦਾਂ ਕਰਨਾ ਫੋਰੈਸਟ ਵਿੱਚ, ਕੋਈ ਵੀ ਆਮ ਇਨਸਾਨ ਵੀ ਕਿੱਦਾਂ ਆਪਣੀ ਜਾਨ ਬਚਾ ਸਕਦਾ ਗਾ।
ਹੂੰ।